On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ। ਰੂਪਨਗਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰੂਪਨਗਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜੀ ਹਾਂ, ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਦੱਸਦੀ ਕਿ ਇੱਕ ਪਿੰਡ ਦੇ ਸਰਪੰਚ, ਕੰਧੋਲੇ ਪਿੰਡ ਦਾ ਸਰਪੰਚ ਹਰਵਿੰਦਰ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਇਹ ਸਰਪੰਚ ਉਹ ਸਰਪੰਚ ਹੈ ਜਿਸ ਵੱਲੋਂ ਆਪਣੇ ਹੀ ਪਿੰਡ ਦੀ ਸੋਲਾਂ ਸਾਲ ਦੀ ਕੁੜੀ ਦੇ ਨਾਲ ਰੇਪ ਕਰ ਦਿੱਤਾ। ਰੇਪ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਜੇਕਰ ਮੈਂ ਸਰਪੰਚ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਆਪਣੇ ਘਰ ਵੀ ਇੱਕ ਧੀ ਹੈ ਅਤੇ ਧੀ ਨੂੰ ਵਿਆਹ ਵੀ ਦਿੱਤਾ ਹੈ, ਪਰ ਇਸ ਤਰ੍ਹਾਂ ਦੀ ਸ਼ਰਮਸਾਰ ਘਟਨਾ ਜਿਹੜੀ ਕਿ ਉਹਨਾਂ ਨੇ ਕੀਤੀ ਹੈ, ਉਹਨਾਂ ਵੱਲੋਂ ਕੀਤੀ ਗਈ ਹੈ, ਪਰ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਦੱਸਦੀ ਕਿ ਇਹ ਖਬਰ ਹੈ ਕੰਧੋਲੇ ਪਿੰਡ ਦੀ ਹੈ, ਜਿੱਥੇ ਇੱਕ ਸਰਪੰਚ ਵੱਲੋਂ ਆਪਣੇ ਹੀ ਪਿੰਡ ਦੀ ਇੱਕ ਕੁੜੀ ਸ- ਅ, ਕੁੜੀ ਦੇ ਨਾਲ, ਜਿਸ ਦੀ ਉਮਰ ਸਿਰਫ ਸੋਲਾਂ ਸਾਲ ਦੀ ਸੀ, ਉਸ ਦੇ ਨਾਲ ਰੇਪ ਕਰ ਦਿੱਤਾ। ਰੇਪ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਅ, ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ ਹੈ, ਕੋਈ ਇਨੋਸੈਂਟ ਹੈਗਾ, ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਉਣਾ।
ਸਰ, ਇਸ ਤਹਿਕੀਕਾਤ ਕੀ ਮੁਸ਼ਕਲਾਂ ਪੇਸ਼ ਕੀਤੀਆਂ ਜਾਣ?
ਦੇਖੋ ਜੀ, ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਕ੍ਰਿਮੀਨਲ ਹੈਗਾ ਹੈ, ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ। ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜੀ ਵੀ ਹੈਲਪ ਕਰਦਾ ਹੈ ਕਿਸੇ ਦੀ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਾਇਆ ਹੈਗਾ, ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਈ, ਕਿਸੇ ਨੇ ਭੱਜਣ ਵਿੱਚ ਮਦਦ ਕੀਤੀ, ਗੱਡੀ ਦਿੱਤੀ ਹੈਗੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ, ਜਿਹਨੂੰ ਪੈ- ਪਨਾਹ ਦੇਣ ਦਾ ਪਰਚਾ ਕਹਿੰਦੇ ਆ, ਉਹ ਬਣਦਾ ਹੈਗਾ। ਔਰ ਇਹ ਛੋਟੀ ਜੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ, ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ। ਹੁਣ ਇਹ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈਗੀ ਹੈ, ਹੁਣ ਇਹ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼, ਉਦੋਂ ਤੱਕ ਇਹ ਬਾਹਰ ਨਹੀਂ ਜਾ ਸਕਦਾ, ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ।
ਜੀ, thank you. On air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ। ਰੂਪਨਗਰ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰੂਪਨਗਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜੀ ਹਾਂ, ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਦੱਸਦੀ ਕਿ ਇੱਕ ਪਿੰਡ ਦੇ ਸਰਪੰਚ, ਕੰਧੋਲੇ ਪਿੰਡ ਦਾ ਸਰਪੰਚ ਹਰਵਿੰਦਰ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਇਹ ਸਰਪੰਚ ਉਹ ਸਰਪੰਚ ਹੈ ਜਿਸ ਵੱਲੋਂ ਆਪਣੇ ਹੀ ਪਿੰਡ ਦੀ ਸੋਲਾਂ ਸਾਲ ਦੀ ਕੁੜੀ ਦੇ ਨਾਲ ਰੇਪ ਕਰ ਦਿੱਤਾ। ਰੇਪ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਜੇਕਰ ਮੈਂ ਸਰਪੰਚ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਆਪਣੇ ਘਰ ਵੀ ਇੱਕ ਧੀ ਹੈ ਅਤੇ ਧੀ ਨੂੰ ਵਿਆਹ ਵੀ ਦਿੱਤਾ ਹੈ, ਪਰ ਇਸ ਤਰ੍ਹਾਂ ਦੀ ਸ਼ਰਮਸਾਰ ਘਟਨਾ ਜਿਹੜੀ ਕਿ ਉਹਨਾਂ ਨੇ ਕੀਤੀ ਹੈ, ਉਹਨਾਂ ਵੱਲੋਂ ਕੀਤੀ ਗਈ ਹੈ, ਪਰ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਦੱਸਦੀ ਕਿ ਇਹ ਖਬਰ ਹੈ ਕੰਧੋਲੇ ਪਿੰਡ ਦੀ ਹੈ, ਜਿੱਥੇ ਇੱਕ ਸਰਪੰਚ ਵੱਲੋਂ ਆਪਣੇ ਹੀ ਪਿੰਡ ਦੀ ਇੱਕ ਕੁੜੀ ਸ- ਅ, ਕੁੜੀ ਦੇ ਨਾਲ, ਜਿਸ ਦੀ ਉਮਰ ਸਿਰਫ ਸੋਲਾਂ ਸਾਲ ਦੀ ਸੀ, ਉਸ ਦੇ ਨਾਲ ਰੇਪ ਕਰ ਦਿੱਤਾ। ਰੇਪ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਅ, ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ ਹੈ, ਕੋਈ ਇਨੋਸੈਂਟ ਹੈਗਾ, ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਉਣਗੇ।
ਸਰ, ਇਸ ਤਹਿਕੀਕਾਤ ਕੀ ਮੁਸ਼ਕਲਾਂ ਪੇਸ਼ ਕੀਤੀ ਹੈ?
ਦੇਖੋ ਜੀ, ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਕ੍ਰਿਮੀਨਲ ਹੈਗਾ ਹੈ, ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ। ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜੀ ਵੀ ਹੈਲਪ ਕਰਦਾ ਹੈ ਕਿਸੇ ਦੀ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਾਇਆ ਹੈਗਾ, ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਈ, ਕਿਸੇ ਨੇ ਭੱਜਣ ਵਿੱਚ ਮਦਦ ਕੀਤੀ, ਗੱਡੀ ਦਿੱਤੀ ਹੈਗੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ, ਜਿਹਨੂੰ ਪੈ- ਪਨਾਹ ਦੇਣ ਦਾ ਪਰਚਾ ਕਹਿੰਦੇ ਆ, ਉਹ ਬਣਦਾ ਹੈਗਾ। ਔਰ ਇਹ ਛੋਟੀ ਜੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ, ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ। ਹੁਣ ਇਹ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈਗੀ ਹੈ, ਹੁਣ ਇਹ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼, ਉਦੋਂ ਤੱਕ ਇਹ ਬਾਹਰ ਨਹੀਂ ਜਾ ਸਕਦਾ, ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ।
ਜੀ, thank you.